मैं आप सबसे हाथ बांध के एक अपील करना चाहती हूं कि हमारे पंजाब के मेहनती लोगों ने बहुत बड़ी कुर्बानियां दी हैं देश के लिए और आज भी अपने पानी को, हमारा वाटर टेबल हर नीचे जाई जा रहा है, तरह तरह की बीमारियां का सामना करके आज भी देश के पेट भरने के लिए सबसे बड़ा योगदान हमारे मेहनती किसान देते हैं। कुछ समय पहले, 2 साल 2.5 साल पहले हमारे 600 किसानों ने अपनी जान शहीद कर दी कुछ मांगे रख के, और आज भी एक बार फिर किसानों को सड़कों पे उतरना पड़ा है। 5 जानें जा चुकी हैं। पंजाब का बहुत बड़ा किसानों का नुकसान, मजदूरों का नुकसान, एक इकोनॉमिक ब्लॉकेड जो हो रहा है उससे पंजाब की इकोनॉमी का भी नुकसान हो रहा है। आप सबसे मैं बेनती करती हूं कि ये किसानों का, मजदूरों का ये मसला, पंजाब का मसला, आप जरूर इंटरवीन करके गवर्नर साहब आप इसको हल जरूर करिए।
Harsimrat Kaur Badal ਜੀ ਨੇ ਉੱਥੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ। ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੋ ਹਰਿਆਣੇ ਦੀ ਸਰਕਾਰ ਬਾਰਡਰ ਤੇ ਕਿਸਾਨਾਂ ਨੂੰ ਰੋਕ ਰਹੀ ਹੈ, ਦਿੱਲੀ ਜਾਣ ਤੋਂ ਰੋਕ ਰਹੀ ਹੈ ਤੇ ਜੋ ਤਸ਼ੱਦਦ ਕਰ ਰਹੀ ਹੈ, ਜਿਹਦੇ ਨਾਲ ਸ਼ੁਭਕਰਨ ਤੇ ਹੋਰ ਕਈਆਂ ਦੀ ਡੈਥ ਹੋ ਗਈ ਹੈ, ਉਸ ਮੁੱਦੇ ਨੂੰ ਵੀ ਉੱਥੇ ਉਹਨਾਂ ਨੇ ਉਜਾਗਰ ਕੀਤਾ।
क्योंकि जब एक घर का चिराग बुझता है उस घर पे क्या बीतती है, ये मेरे कॉन्स्टिट्यूंसी में बहुतों के साथ हुआ है। 2 दिन पहले एक 22 साल का लड़का, जिस तरीके से हमारे पंजाबियों को ऐसा एक पाकिस्तान के बॉर्डर में जो देखने को मिलता है, पंजाब और हरियाणा के बॉर्डर में देखने को मिल रहा है।
ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਤੁਸੀਂ ਹਮੇਸ਼ਾ ਇਹ ਕਹਿੰਦੇ ਆਏ ਹੋ, ਮੈਂ ਇੱਕ ਭਾਸ਼ਣ ਨਹੀਂ, ਤੁਹਾਡੇ ਅਨੇਕ ਭਾਸ਼ਣ ਨੇ ਜਿੱਥੇ ਤੁਸੀਂ ਕਹਿੰਦੇ ਹੋ ਤੁਸੀਂ ਪਹਿਲਾਂ ਕਿਸਾਨ ਹੋ, ਮਗਰ ਕੱਲ ਪਤਾ ਨਹੀਂ ਕੀ ਮਜਬੂਰੀ ਹੋਈ ਤੁਹਾਡੀ, ਕਿਉਂਕਿ ਤੁਸੀਂ ਤੁਹਾਡੇ ਪਰਿਵਾਰ ਦਾ, ਤੁਹਾਡਾ ਪਰਸਨਲੀ ਮੈਂ ਬੜਾ ਸਤਿਕਾਰ ਕਰਦਾ। ਮੈਨੂੰ ਆਸ ਸੀ, ਉਮੀਦ ਸੀ ਕਿ ਜਦੋਂ ਭੈਣ ਜੀ ਨੇ ਕਿਸਾਨੀ ਦੇ ਹੱਕ ਦੀ ਗੱਲ ਕੀਤੀ, ਔਰ ਮੈਂ ਇਹਦੇ 'ਚ ਪੋਲਿਟਿਕਸ ਦੀ ਗੱਲ ਨਹੀਂ ਕਰਦਾ, ਮੈਨੂੰ ਸੀਗਾ ਕਿ ਤੁਸੀਂ ਵੀ ਉਸ ਗੱਲ ਨੂੰ ਤਾਈਦ ਕਰੋਗੇ, ਤੁਸੀਂ ਉੱਠ ਕੇ ਕਹੋਗੇ ਕਿ ਤੁਸੀਂ ਸਹਿਮਤ ਹੋ। ਕੀ ਆ ਫਿਰ ਕੁਰਸੀ ਦਾ ਕੋਈ ਵੱਧ ਤੋਂ ਵੱਧ ਕੁਰਸੀ ਖੋਹ ਲੈਂਦੇ, ਮਗਰ ਐਟਲੀਸਟ ਜਿਹੜੀ ਤੁਹਾਡੀ ਰੂਹ ਦੀ ਆਵਾਜ਼ ਹੈ, ਜਿਹੜੀ ਤੁਹਾਡੀ ਅੰਦਰਲੀ ਆਵਾਜ਼ ਹੈ ਕਿਸਾਨੀ ਦੇ ਹੱਕ ਦੀ, ਉਹ ਬਰਕਰਾਰ ਰਹਿੰਦੀ। ਔਰ ਜਿਹੜੇ ਲੋਕ ਤੁਹਾਡੇ ਕੁਛ 10-20 ਕਾਰਕੁਨ ਭਾਜਪਾ ਦੇ ਭੈਣ ਜੀ ਦਾ ਵਿਰੋਧ ਕਰਨ ਲੱਗ ਗਏ, ਚਲੋ ਵੱਡੀ ਗਿਣਤੀ 'ਚ ਲੋਕਾਂ ਨੇ ਸਵਾਗਤ ਕੀਤਾ, ਮਗਰ 20 ਨੇ ਥੋੜੀ ਚਮਚੀ ਵੀ ਮਾਰੀ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਬੀਤੇ ਦਿਨੀ ਬਠਿੰਡਾ ਦੇ ਏਮਜ਼ ਹਸਪਤਾਲ ਦੇ ਇੱਕ ਵਿੰਗ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹ ਵਰਚੁਅਲ ਕਾਨਫਰੰਸ ਦੇ ਰਾਹੀਂ ਇਸ ਸਮਾਗਮ ਦੇ ਨਾਲ ਜੁੜੇ ਸਨ। ਤਾਂ ਉੱਥੇ ਹੀ ਸਾਬਕਾ ਕੇਂਦਰੀ ਮੰਤਰੀ ਬੀਬੀ Harsimrat Kaur Badal ਦੇ ਵੱਲੋਂ ਸਟੇਜ ਦੇ ਉੱਤੇ ਭਾਸ਼ਣ ਦਿੱਤਾ ਗਿਆ, ਤਾਂ ਉਹਨਾਂ ਨੇ ਹਸਪਤਾਲ ਦੀ ਗੱਲ ਕਰਦੇ ਕਰਦੇ ਕਿਸਾਨਾਂ ਦੀ ਗੱਲ ਵੀ ਚੁੱਕੀ। ਤਾਂ ਉੱਥੇ Harsimrat Kaur Badal ਦਾ ਜਿਹੜਾ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਨੇ ਟਵੀਟ ਕਰਦੇ ਹੋਏ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਸ ਗੱਲ ਨੂੰ ਲੈ ਕੇ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਇਸ ਗੱਲ ਦੀ ਨਿਖੇਧੀ ਕਰਨ, ਕਿਉਂਕਿ ਉਹ ਕਿਸਾਨ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਲਗਾਤਾਰ ਕਿਸਾਨੀ ਦੀ ਗੱਲ ਕਰਦੇ ਆਏ ਨੇ।
ਕੱਲ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਏਮਜ਼ ਹਸਪਤਾਲ ਬਠਿੰਡੇ 'ਚ ਬਠਿੰਡੇ ਦੇ ਇੱਕ ਵਿੰਗ ਦਾ ਉਦਘਾਟਨ ਸੀ। ਉੱਥੇ ਗਵਰਨਰ ਸਾਹਿਬ ਵੀ ਮੌਜੂਦ ਸਨ, ਪੰਜਾਬ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਵੀ ਮੌਜੂਦ ਸਨ, ਹਰਦੀਪ ਪੁਰੀ ਆਨਲਾਈਨ ਤੇ ਮੌਜੂਦ ਸਨ ਤੇ ਹੋਰ ਲੀਡਰ ਵੀ ਸਨ, ਸੋਮ ਪ੍ਰਕਾਸ਼ ਹੋਰੀ। ਭੈਣ ਜੀ ਨੇ ਜਿੱਥੇ ਹਸਪਤਾਲ ਦੀ ਗੱਲ ਕੀਤੀ, ਜੋ ਬਠਿੰਡੇ ਦੀ ਲੋੜ ਹੈ, ਜੋ ਲੋਕਾਂ ਦੀ ਡਿਮਾਂਡ ਹੈ, ਉਹਦੀ ਗੱਲ ਕੀਤੀ, ਨਾਲ ਹੀ ਭੈਣ ਜੀ ਨੇ, Harsimrat Kaur Badal ਜੀ ਨੇ ਉੱਥੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ। ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੋ ਹਰਿਆਣੇ ਦੀ ਸਰਕਾਰ ਬਾਰਡਰ ਤੇ ਕਿਸਾਨਾਂ ਨੂੰ ਰੋਕ ਰਹੀ ਹੈ, ਦਿੱਲੀ ਜਾਣ ਤੋਂ ਰੋਕ ਰਹੀ ਹੈ ਤੇ ਜੋ ਤਸ਼ੱਦਦ ਕਰ ਰਹੀ ਹੈ, ਜਿਹਦੇ ਨਾਲ ਸ਼ੁਭਕਰਨ ਤੇ ਹੋਰ ਕਈਆਂ ਦੀ ਡੈਥ ਹੋ ਗਈ ਹੈ, ਉਸ ਮੁੱਦੇ ਨੂੰ ਵੀ ਉੱਥੇ ਉਹਨਾਂ ਨੇ ਉਜਾਗਰ ਕੀਤਾ। ਚਲੋ, ਜਿਹੜੀ ਆਮ ਲੋਕ ਉੱਥੇ ਬੈਠੇ ਸਨ, ਜਿਨ੍ਹਾਂ ਦੀ ਪੰਜਾਬ ਨਾਲ ਹਮਦਰਦੀ ਹੈ, ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਤੇ ਜੈਕਾਰੇ ਵੀ ਛੱਡੇ। ਮਗਰ ਜਾਖੜ ਸਾਹਿਬ, ਮੈਂ ਤੁਹਾਡੀ ਬੜੀ ਇੱਜ਼ਤ ਤੇ ਕਦਰ ਕਰਦਾ। ਮੈਨੂੰ ਉਹ ਦਿਨ ਵੀ ਯਾਦ ਹੈ ਜਦ ਤੁਸੀਂ ਕਾਂਗਰਸ ਪਾਰਟੀ 'ਚ ਸੋ, ਪਹਿਲਾ Kisan Andolan ਚੱਲਿਆ ਸੀ, ਤੁਸੀਂ ਜਿੰਨਾ ਭਾਜਪਾ ਦੇ ਖਿਲਾਫ ਤੁਸੀਂ ਬੋਲੇ ਸੀ ਔਰ ਜੋ ਤੁਸੀਂ ਉਹਦਾ ਵਿਰੋਧ ਕੀਤਾ ਸੀ, ਉਹ ਜੱਗ ਜ਼ਾਹਿਰ ਹੈ, ਮੈਂ ਉਹਦੀ ਗੱਲ ਨੂੰ ਦੁਹਰਾਉਂਦਾ ਨਹੀਂ। ਮਗਰ ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਤੁਸੀਂ ਹਮੇਸ਼ਾ ਇਹ ਕਹਿੰਦੇ ਆਏ ਹੋ, ਮੈਂ ਇੱਕ ਭਾਸ਼ਣ ਨਹੀਂ, ਤੁਹਾਡੇ ਅਨੇਕ ਭਾਸ਼ਣ ਨੇ ਜਿੱਥੇ ਤੁਸੀਂ ਕਹਿੰਦੇ ਹੋ ਤੁਸੀਂ ਪਹਿਲਾਂ ਕਿਸਾਨ ਹੋ। ਮਗਰ ਕੱਲ ਪਤਾ ਨਹੀਂ ਕੀ ਮਜਬੂਰੀ ਹੋਈ ਤੁਹਾਡੀ, ਕਿਉਂਕਿ ਤੁਸੀਂ, ਤੁਹਾਡੇ ਪਰਿਵਾਰ ਦਾ, ਤੁਹਾਡਾ ਪਰਸਨਲੀ ਮੈਂ ਬੜਾ ਸਤਿਕਾਰ ਕਰਦਾ। ਮੈਨੂੰ ਆਸ ਸੀ, ਉਮੀਦ ਸੀ ਕਿ ਜਦੋਂ ਭੈਣ ਜੀ ਨੇ ਕਿਸਾਨੀ ਦੇ ਹੱਕ ਦੀ ਗੱਲ ਕੀਤੀ, ਔਰ ਮੈਂ ਇਹਦੇ 'ਚ ਪੋਲਿਟਿਕਸ ਦੀ ਗੱਲ ਨਹੀਂ ਕਰਦਾ, ਮੈਨੂੰ ਸੀਗਾ ਕਿ ਤੁਸੀਂ ਵੀ ਉਸ ਗੱਲ ਨੂੰ ਤਾਈਦ ਕਰੋਗੇ, ਤੁਸੀਂ ਉੱਠ ਕੇ ਕਹੋਗੇ ਕਿ ਤੁਸੀਂ ਸਹਿਮਤ ਹੋ। ਕੀ ਆ ਫਿਰ ਕੁਰਸੀ ਜਾਂ ਕੋਈ ਵੱਧ ਤੋਂ ਵੱਧ ਕੁਰਸੀ ਖੋਹ ਲੈਂਦੇ, ਮਗਰ ਐਟਲੀਸਟ ਜਿਹੜੀ ਤੁਹਾਡੀ ਰੂਹ ਦੀ ਆਵਾਜ਼ ਹੈ, ਜਿਹੜੀ ਤੁਹਾਡੀ ਅੰਦਰਲੀ ਆਵਾਜ਼ ਹੈ ਕਿਸਾਨੀ ਦੇ ਹੱਕ ਦੀ, ਉਹ ਬਰਕਰਾਰ ਰਹਿੰਦੀ। ਔਰ ਜਿਹੜੇ ਲੋਕ ਤੁਹਾਡੇ ਕੁਝ 10-20 ਕਾਰਕੁਨ ਭਾਜਪਾ ਦੇ ਭੈਣ ਜੀ ਦਾ ਵਿਰੋਧ ਕਰਨ ਲੱਗੇ, ਚਲੋ ਵੱਡੀ ਗਿਣਤੀ 'ਚ ਲੋਕਾਂ ਨੇ ਸਵਾਗਤ ਕੀਤਾ, ਮਗਰ 20 ਨੇ ਥੋੜੀ ਚਮਚੀ ਵੀ ਮਾਰੀ। ਮੈਨੂੰ ਸੀਗਾ ਕਿ ਤੁਸੀਂ ਉਹਨਾਂ ਨੂੰ ਚੁੱਪ ਕਰਾਉਂਦੇ ਤੇ ਕਿੰਨਾ ਇਹ ਗੱਲ ਚੰਗੀ ਮੈਸੇਜ ਜਾਂਦਾ ਕਿ ਜਾਖੜ ਸਾਹਿਬ ਜੰਮੇ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਸੀ ਜਦੋਂ ਦੇ ਜੰਮੇ ਆ, ਅੱਜ ਵੀ ਕਿਸਾਨਾਂ ਦੇ ਹੱਕ 'ਚ, ਅਖੀਰਲੇ ਦਮ ਤੱਕ ਕਿਸਾਨਾਂ ਦੇ ਹੱਕ 'ਚ ਰਹੂੰਗੇ। ਇਸ ਲਈ ਮੈਨੂੰ ਇਹ ਬੜਾ ਮਹਿਸੂਸ ਹੋਇਆ। ਦੇਖੋ, ਮੌਕਾ ਇਸ ਲਈ ਭੈਣ ਜੀ ਨੇ ਇਹ ਗੱਲ ਕਰਤੀ ਕਿਉਂਕਿ ਹਰੇਕ ਦੇ ਮਨ 'ਚ ਦਰਦ ਹੈ, ਮੈਂ ਸਮਝਦਾ ਤੁਹਾਡੇ ਮਨ 'ਚ ਵੀ ਹੋਣਾ, ਮਗਰ ਕਿਤੇ ਨਾ ਕਿਤੇ ਕੱਲ ਤੁਹਾਡੀ ਚੁੱਪੀ ਦਾਸ ਨੂੰ ਬੜੀ ਰੜਕੀ। ਮੈਂ ਤਾਂ ਹੁਣ ਵੀ ਤੁਹਾਨੂੰ ਅਪੀਲ ਕਰੂੰਗਾ ਕਿ ਕੁਰਸੀਆਂ ਕਰਸੀਆਂ ਇਹ ਚੀਜ਼ਾਂ ਸਭ ਆਉਂਦੀਆਂ ਜਾਂਦੀਆਂ ਰਹਿਣਗੀਆਂ, ਮਗਰ ਕਿਸਾਨੀ ਦੇ ਹੱਕ 'ਚ, ਪੰਜਾਬ ਦੇ ਹੱਕ 'ਚ ਮੈਂ ਤੁਹਾਨੂੰ ਬੋਲਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜਾਖੜ ਸਾਹਿਬ ਸੁਣਿਆ। ਔਰ ਮੈਂ ਤੁਹਾਡੇ ਭਤੀਜਾ ਸਾਹਿਬ ਨੂੰ, ਸੰਦੀਪ ਨੂੰ ਵੀ ਹਮੇਸ਼ਾ ਵੇਖਿਆ, ਤੁਸੀਂ ਜਾਖੜ ਪਰਿਵਾਰ ਕਿਸਾਨੀ ਲਈ ਬੜੀ ਪੈਸ਼ਨੇਟਲੀ ਗੱਲ ਕਰਦਾ। ਸੋ ਮੈਨੂੰ ਆਸ ਸੀ, ਉਮੀਦ ਸੀ, ਮੈਂ ਬੜਾ ਮਹਿਸੂਸ ਕੀਤਾ ਕਿ ਕੱਲ ਜਿਹੜਾ ਚਮਚਿਆਂ ਨੇ ਕਿਸਾਨੀ ਦੇ ਹੱਕ 'ਚ ਗੱਲ ਕਰਨ 'ਚ ਭੈਣ ਜੀ ਦਾ ਵਿਰੋਧ ਕੀਤਾ, ਮੈਂ ਜ਼ਰੂਰ ਆਸ ਉਮੀਦ ਕਰੂੰਗਾ ਕਿ ਤੁਸੀਂ ਉਹਨਾਂ ਦੀ ਤਾੜਨਾ ਕਰੋ। ਔਰ ਜਿਹੜੇ ਕਿਸਾਨੀ ਦਾ ਵਿਰੋਧ ਕਰਦੇ ਆ, ਉਹ ਪੰਜਾਬ ਦੇ ਵਿਰੋਧੀ ਨੇ, ਉਹ ਜੈ ਜਵਾਨ ਜੈ ਕਿਸਾਨ ਦੇ ਵਿਰੋਧੀ ਨੇ। ਔਰ ਮੈਂ ਇਹ ਤੁਹਾਡੇ ਪਰਿਵਾਰ ਤੋਂ, ਤੁਹਾਡੇ ਤੋਂ ਇਹ ਆਸ ਰੱਖਦਾ ਕਿ ਪਾਰਟੀਆਂ ਆਪਦੀ ਥਾਂ, ਮਗਰ ਕਿਸਾਨੀ ਮੁੱਦਾ ਜੋ ਪੰਜਾਬ ਦੀ ਧਰਤੀ 'ਤੇ ਅੰਨਦਾਤੇ ਨਾਲ ਹੋ ਰਿਹਾ, ਪੰਜਾਬ ਦੇ ਅੰਨਦਾਤੇ ਨੂੰ ਦਿੱਲੀ ਦੀ ਰਾਜਧਾਨੀ ਤੱਕ ਜਾਣ ਤੋਂ ਰੋਕਿਆ ਜਾ ਰਿਹਾ, ਇਹ ਲੋਕਤੰਤਰ ਦੇ ਖਿਲਾਫ ਹੈ। ਹਰੇਕ ਨਾਗਰਿਕ ਨੂੰ ਹੱਕ ਹੈ ਕਿ ਉਹ ਆਪ ਦੀ ਰਾਜਧਾਨੀ 'ਚ ਜਾ ਕੇ ਗੱਲ ਕਰੇ। ਇਸ ਲਈ ਮੈਂ ਉਮੀਦ ਕਰਦਾ, ਆਸ ਕਰਦਾ ਕਿ ਤੁਸੀਂ ਕੱਲ ਦੇ ਇਸ ਐਕਸ਼ਨ ਨੂੰ ਭਾਜਪਾ ਦੇ ਵਰਕਰਾਂ ਨੂੰ ਕੰਡੈਮ ਕਰੋਗੇ ਤੇ ਪਹਿਲਾਂ ਵਾਂਗੂ ਕਿਸਾਨੀ ਦੇ ਹੱਕ 'ਚ ਆ ਕੇ ਖਲੋਗੇ। ਜਾਖੜ ਸਾਹਿਬ, ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਤਾਂ ਉਧਰ ਲਗਾਤਾਰ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਤੇ ਕਈ ਤਰ੍ਹਾਂ ਦੇ ਅਤਿਆਚਾਰ ਵੀ ਕੀਤੇ ਗਏ ਨੇ, ਜਿਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਨੂੰ ਮੰਦਭਾਗਾ ਦੱਸਿਆ ਗਿਆ। ਤਾਂ ਉੱਥੇ ਹੀ ਬੀਬੀ Harsimrat Kaur Badal ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਮਾਗਮ ਦੇ ਵਿੱਚ ਇਹ ਗੱਲ ਚੱਕੀ ਤਾਂ ਉਹਨਾਂ ਦਾ ਵਿਰੋਧ ਕੀਤਾ ਗਿਆ। ਹੁਣ ਦੇਖਣਾ ਹੋਊਗਾ ਕਿ ਪੰਜਾਬ ਭਾਜਪਾ ਪ੍ਰਧਾਨ Sunil Jakhar ਇਸ ਗੱਲ ਨੂੰ ਲੈ ਕੇ ਇਸ ਦੀ ਨਿਖੇਧੀ ਕਰਦੇ ਨੇ ਜਾਂ ਫਿਰ ਨਹੀਂ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਵੀਰ ਭੰਗੂ, ਪਟਿਆਲਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।